ਚੈਨਲ stockmarket ਦੇ ਉੱਤੇ। ਅੱਜ ਆਪਾਂ ਤੁਹਾਡੇ ਕਹਿਣ 'ਤੇ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਆਪਸ਼ਨ ਦੇ ਵਿੱਚ ਕਿੱਦਾਂ ਆਪਾਂ ਬਾਏ ਕਰਨੀ ਆ, ਸਟਾਕ ਦੀ ਆਪਸ਼ਨਸ ਕਿੱਦਾਂ ਲੈਣੀ। ਆਪਣੇ ਵੀਰਾਂ ਦਾ ਬਹੁਤ ਸਵਾਲ ਸੀਗਾ, ਕਈ ਵੀਰਾਂ ਨੂੰ ਨਹੀਂ ਪਤਾ ਹੈਗਾ ਅਤੇ ਉਹਨਾਂ ਲਈ ਇਹ ਵੀਡੀਓ ਹੈ। ਜਿਹੜੇ ਵੀਰਾਂ ਨੂੰ ਪਤਾ ਆ, ਉਹਨਾਂ ਲਈ ਤਾਂ ਠੀਕ ਹੈ। ਅਤੇ ਆਪਾਂ ਤੁਸੀਂ ਦੇਖ ਸਕਦੇ ਹੋ ਆ, ਤੁਸੀਂ ਥੱਲੇ ਹੋਮ ਪੇਜ ਦੇਖ ਸਕਦੇ ਹੋ, ਵਾਚ ਦੇਖ ਸਕਦੇ ਹੋ। ਵਾਚ ਲਿਸਟ ਦੇ ਵਿੱਚ ਤੁਸੀਂ ਜਾਣਾ ਹੈ, ਠੀਕ ਹੈ। ਵਾਚ ਲਿਸਟ ਨੂੰ ਜਿੱਦਾਂ ਤੁਸੀਂ ਓਪਨ ਕਰਦੇ ਹੋ, ਓਪਨ ਕਰਨ ਦੇ ਨਾਲ ਹੀ ਤੁਹਾਡੇ ਕੋਲ ਜੋ ਵੀ ਤੁਹਾਡੇ ਸਟਾਕਸ ਹੈ ਉਹ ਆ ਜਾਣਗੇ। ਆ ਦੇਖੋ, ਜੋ ਵੀ ਤੁਸੀਂ ਸਟਾਕਸ ਰੱਖੇ ਹੋਏ ਨੇ। ਜੇ ਮੰਨ ਲਓ ਕਿ ਤੁਸੀਂ ਕੋਈ ਸਟਾਕ ਚੂਜ਼ ਕਰਨਾ ਆ, ਤਾਂ ਤੁਸੀਂ ਫਿਰ ਉੱਪਰ ਜਿਹੜੀ ਤੁਹਾਨੂੰ ਸਰਚ ਬਾਰ ਦਿੰਦੀ ਹੈ, ਤੁਸੀਂ ਇਸ ਦੇ ਉੱਤੇ ਕਲਿੱਕ ਕਰਨਾ ਆ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਵਿੱਚ ਕੋਈ ਵੀ ਤੁਸੀਂ ਆਪਣਾ ਆਪਸ਼ਨ ਇੱਥੇ ਚੂਜ਼ ਕਰ ਸਕਦੇ ਹੋ, ਕੋਈ ਵੀ ਕਰ ਸਕਦੇ ਹੋ। ਚਲੋ ਆਪਾਂ ਤੁਹਾਨੂੰ ਕਰ ਦਿੰਦੇ ਹਾਂ, ਰਿਲਾਇੰਸ ਕਰ ਦਿੰਦੇ ਹਾਂ, ਠੀਕ ਹੈ ਜੀ, ਰਿਲਾਇੰਸ ਕਰ ਦਿੰਦੇ ਹਾਂ। ਜਿੱਦਾਂ ਆਪਾਂ ਆਰ ਈ ਲਿਖਦੇ ਹਾਂ ਤਾਂ ਤੁਹਾਡੇ ਕੋਲ ਸਟਾਕਸ ਆਏ ਜਾਣਗੇ ਤਕਰੀਬਨ। ਦੇਖੋ, ਆ ਗਿਆ ਨਾ ਥੱਲੇ ਆਪਣੇ ਕੋਲ ਰਿਲਾਇੰਸ, 1407 ਰੁਪਏ ਚੱਲਣ ਲੱਗ ਰਿਹਾ। ਅਤੇ ਤੁਸੀਂ ਰਿਲਾਇੰਸ ਨੂੰ ਓਪਨ ਕਰ ਲੈਣਾ ਆ, ਥੱਲੇ ਵਾਲੇ ਨੂੰ ਓਪਨ ਕਰਨਾ ਆ, ਤਾਂ ਤੁਹਾਡੇ ਕੋਲ ਦਾ ਡੈਸ਼ਬੋਰਡ ਦੇ ਉੱਤੇ ਆਹ ਚੀਜ਼ ਖੁੱਲ੍ਹ ਕੇ ਆ ਜਾਏਗੀ। ਰਿਲਾਇੰਸ ਦਾ ਓਪਨ ਪ੍ਰਾਈਜ਼ ਆ ਜਾਏਗਾ, ਹਾਈ ਪ੍ਰਾਈਜ਼ ਆ ਜਾਏਗਾ, ਲੋ ਪ੍ਰਾਈਜ਼ ਆ ਜਾਏਗਾ, ਠੀਕ ਹੈ। ਪ੍ਰੀਮੀਅਮ ਕਲੋਜ਼, ਮਤਲਬ ਕਹਿਣ ਦਾ ਕੀ ਹੈ ਕਿ ਇਹ ਪ੍ਰੀਮੀਅਮ ਜਦੋਂ ਕਲੋਜ਼ ਹੋਇਆ ਸੀਗਾ ਕੱਲ੍ਹ, ਕਿੰਨੇ 'ਤੇ ਕਲੋਜ਼ਿੰਗ ਸੀਗੀ ਇਹਦੀ, ਠੀਕ ਹੈ, ਇਹ ਵਾਲਾ ਆ ਜਾਏਗਾ। ਅਤੇ ਫਿਰ ਤੁਸੀਂ ਥੱਲੇ ਦੇਖ ਸਕਦੇ ਹੋ, ਨਾਲੇ ਥੱਲੇ ਸਾਈਡ ਦੇ ਉੱਤੇ ਆ ਕੇ ਤੁਹਾਨੂੰ ਆਪਣੇ ਸਾਈਡ ਦੇ ਉੱਤੇ ਮਿਲੇਗੀ ਆਪਸ਼ਨ ਚੇਨ। ਇਹ ਆ ਭਾਈ ਆਪਣੀ ਆਪਸ਼ਨ ਚੇਨ। ਜਿੱਦਾਂ ਤੁਸੀਂ ਇਹਨੂੰ ਕਲਿੱਕ ਕਰੋਗੇ, ਆਪਸ਼ਨ ਚੇਨ ਤੁਹਾਡੀ ਨਾਲੇ ਹੀ ਖੁੱਲ੍ਹ ਜਾਏਗੀ। ਜਿੱਦਾਂ ਆਪਸ਼ਨ ਚੇਨ ਖੁੱਲ੍ਹੇਗੀ, ਇਹ ਤੁਹਾਡੇ ਦੇਖੋ, ਤੁਸੀਂ ਦੇਖ ਸਕਦੇ ਹੋ ਤੁਹਾਡੇ ਡੈਸ਼ਬੋਰਡ ਦੇ ਉੱਤੇ ਦਿਖਿਆ ਆ ਉੱਪਰ CL ਕਾਲ, ਕਾਲ ਸਾਈਡ ਆ ਅਤੇ ਉਹ PUT put side ਹੈ। ਮਤਲਬ ਕਹਿੰਦਾ ਕਿ ਗੱਬੇ ਤੁਹਾਡਾ ਜੋ ਵੀ ਸਟਾਕ ਦਾ ਚੱਲਣ ਲੱਗ ਰਿਹਾ 1410, 1420, 1400, 1390, ਇਹ ਸਟਾਕ ਹੈ ਵੀ ਕਿਸ 'ਤੇ ਬਾਏ ਕਰ ਰਿਹਾ ਹੈ, ਠੀਕ ਹੈ। ਨਾਲੇ ਤੁਹਾਡਾ ਇਸ ਟਾਈਮ 'ਤੇ ਕਾਲ ਅਤੇ ਪੁੱਟ ਰਾਈਟ ਰਿਹਾ। ਤੁਸੀਂ ਕਿਹੜੀ ਕਾਲ ਲੈਣਾ ਚਾਹੁੰਦੇ ਹੋ, ਪੁੱਟ ਰਾਈਟ ਲੈਣਾ ਚਾਹੁੰਦੇ ਹੋ, ਉਸ 'ਤੇ ਤੁਸੀਂ ਕਲਿੱਕ ਕਰਨੀ ਆ। ਆਪਾਂ ਕਰਦੇ ਹਾਂ 1410। ਜਿੱਦਾਂ ਹੀ ਆਪਾਂ 1410 'ਤੇ ਕਲਿੱਕ ਕਰਦੇ ਹਾਂ ਅਤੇ 1410 ਦਾ ਦੇਖੋ ਖੁੱਲ੍ਹ ਕੇ ਆ ਗਿਆ। 1410 ਦਾ ਇੱਦਾਂ ਸਿਨੈਰੀਓ ਖੁੱਲ੍ਹ ਕੇ ਆਣਾ। ਉਸ ਤੋਂ ਬਾਅਦ ਤੁਸੀਂ 1410 ਨੂੰ ਉੱਥੇ ਜਾ ਕੇ ਜੇ ਤੁਸੀਂ ਇਹਨੂੰ ਬਾਏ ਕਰਨਾ ਹੈ ਤਾਂ ਤੁਸੀਂ ਆਰਾਮ ਨਾਲ ਜਾ ਕੇ ਬਾਏ ਦੇ ਉੱਤੇ ਕਲਿੱਕ ਕਰਨਾ ਆ। ਬਾਏ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਸਟਾਕ ਜਿੱਦਾਂ ਆਪਾਂ ਡਿਲੀਵਰੀ ਦੇ ਵਿੱਚ ਲੈਂਦੇ ਹਾਂ, ਸੇਮ ਹੀ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਥੇ ਕੈਰੀ ਫਾਰਵਰਡ ਕਰਨਾ ਚਾਹੁੰਦੇ ਹੋ ਤਾਂ ਇੰਟਰਾਡੇ ਕਰਨਾ ਚਾਹੁੰਦੇ ਹੋ ਅਤੇ ਉਸ ਚੀਜ਼ ਨੂੰ ਕਰਨਾ, ਅਤੇ ਕਰਨ ਤੋਂ ਬਾਅਦ ਜੇ ਕੈਰੀ ਫਾਰਵਰਡ ਕਰਨਾ ਕੈਰੀ ਫਾਰਵਰਡ, ਇੰਟਰਾਡੇ ਕਰਨਾ ਇੰਟਰਾਡੇ। ਬਸ ਸਟਾਕ ਕਿੰਨੀ ਲਿਮਟ ਕਰਨੀ ਆ, ਲੋਟ ਭਰਨੇ ਆ ਲੋਟ ਭਰ ਕੇ ਪ੍ਰਾਈਸ ਕਿੰਨੇ 'ਤੇ ਤੁਸੀਂ ਖਰੀਦਣਾ ਚਾਹੁੰਦੇ ਕਿੰਨੇ 'ਤੇ, ਉਸ ਤੋਂ ਬਾਅਦ ਤੁਸੀਂ ਇਹਨੂੰ ਬਾਏ ਕਰ ਸਕਦੇ ਆ। ਇਸ ਨਾਲ ਤੁਹਾਨੂੰ ਸਟਾਕ ਤੁਹਾਡਾ ਬਾਏ ਹੋ ਜਾਊਗਾ। ਅਤੇ ਇਹ ਤੁਹਾਨੂੰ ਫਿਰ ਸ਼ੋਅ ਕਿੱਥੇ ਕਰੇਗਾ? ਇੱਦਾਂ ਤੁਸੀਂ ਪਿੱਛੇ ਚਲੇ ਜਾਣਾ ਆ, ਬੈਕ ਆਪਣੇ ਫਿਰ ਡੈਸ਼ਬੋਰਡ 'ਤੇ ਵਾਪਸ ਚਲੇ ਜਾਣਾ ਆ। ਜਦੋਂ ਤੁਹਾਡਾ ਇਹ ਹੋ ਗਿਆ ਅਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਜਾ ਕੇ ਆਪਣੇ ਔਡਰ ਦੇ ਵਿੱਚ ਜਾ ਕੇ ਇਹ ਔਡਰ ਨੂੰ ਤੁਸੀਂ ਓਪਨ ਕਰਨਾ ਆ। ਥੱਲੇ ਦੇਖੋ ਲਾਸਟ ਲਿਖਿਆ ਆ।